ਇਹਨਾਂ ਦੀ ਪਾਰਟੀ ਦੇ ਬੰਦੇ ਅਸੀਂ।
ਸਰ, ਇੱਕ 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 ਹੋਰ ਦੱਸੋ, ਮੇਰੀ ਇੱਕ ਹੋਰ ਬੇਨਤੀ ਆ, ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ। ਅੱਜ ਸੱਤਰ ਪਰਸੈਂਟ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆ ਜੀ ਇਹਦੇ ਬਾਰੇ।
ਜੀ। ਕਿਹੜੀਆਂ ਫਸਲਾਂ ਜੀ?
ਆਹ ਕਣਕ ਤੇ ਹੁਣ ਗੋਲੇ ਡਿੱਗੇ ਨੇ ਜੀ ਬਹੁਤ ਜ਼ਿਆਦਾ।
ਨਹੀਂ ਨਹੀਂ ਮੈਂ ਤਾਂ ਮੈਂ
ਨਹੀਂ ਵਾਲੀ ਗੱਲ ਨਹੀਂ ਜੀ,
ਆ ਰੋਜ਼ ਰੋਜ਼ ਅੱਗ ਵੀ ਲੱਗਦੀ ਆ, ਕਿੱਥੇ ਫਾਇਰ ਬ੍ਰਿਗੇਡ
ਇੱਕ ਮਿੰਟ
ਕਿੰਨੀ ਅੱਗ ਲੱਗਦੀ ਹੈ ਜੀ,
ਵਾਲੀ ਗੱਡੀ ਪਹੁੰਚਦੀ ਆ ਜੀ?
ਇੱਕ ਮਿੰਟ ਉਹ ਦੇਖੋ ਪੂਰੇ ਪੰਜਾਬ
ਆ ਹੁਣ ਹੁਣ ਜਦੋਂ ਨਾੜ ਨੂੰ ਲੱਗੂ
ਇੱਕ ਵੀ ਬਿਆਨ ਨਹੀਂ ਆਇਆ ਜੀ ਪੂਰੇ ਪੰਜਾਬ ਦੇ ਵਿੱਚ।
ਸਰਕਾਰ ਨੇ ਇੱਕ ਮਿੰਟ ਲਾਈਟ ਦਿਨੇ ਬੰਦ ਕਰਾਈ ਹੋਈ ਹੈ ਜੀ।
ਫੇਰ ਕਿਵੇਂ ਆਜੂ? ਇੱਕ ਮਿੰਟ ਚ
ਕੋਈ ਸ਼ਰਾਰਤੀ ਅਨਸਰ ਆਪਸ ਦੀ ਦੁਸ਼ਮਣੀ ਕੱਢਣ ਦੇ ਵਿੱਚ ਕਿਸੇ ਦੀ ਕਣਕ ਫੂਕ ਦਿੰਦੇ ਆ।
ਨਹੀਂ, ਇੰਨੀ ਥੋੜੋ
ਇੱਕ ਦੋ ਵੀਡੀਓ ਆਈ, ਇੱਕ
ਨਹੀਂ ਜੀ,
ਨੁਕਸਾਨ ਹੁੰਦਾ ਜੀ।
ਮਿੰਟ ਜੀ, ਇੱਕ ਦੋ ਵੀਡੀਓ ਆਈ।
ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ?
ਨਹੀਂ
ਜਿਹੜਾ
ਜਵਾਬ ਦੇਣਾ ਤਾਂ
ਜਿਹੜਾ ਦੇਖੋ, ਮੈਂ ਇਹ ਕਹਿ ਸਕਦਾ
ਹੁਣ ਤੱਕ ਬਿਆਨ ਨਹੀਂ ਆਇਆ ਜੀ ਉਹਦੇ ਬਾਰੇ ਕੀ ਕਹਿਣਾ?
ਸਰਕਾਰ ਆ ਸਾਨੂੰ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ ਉੱਤੇ ਖਰੇ ਉਤਰਦੇ ਆ।
ਨਹੀਂ ਜੀ, ਬੱਕਰੀ ਦਿੱਤ ਮਿਲੀ ਨਹੀਂ ਜੀ ਸਾਨੂੰ, ਤਿੰਨ ਵਾਰ ਗਿਰਦਾਵਰੀਆਂ ਹੋ ਗਈਆਂ ਜੀ ਸਾਡੀਆਂ।
ਬਾਈ ਜੇ ਜੇ ਇੱਕ ਮਿੰਟ ਇੱਕ ਮਿੰਟ ਮੁੱਖ ਮੰਤਰੀ ਸਾਹਿਬ ਵੀ ਤਾਂ ਕਿਸਾਨ ਪਰਿਵਾਰ ਚੋਂ ਹੀ ਆਏ ਨੇ ਜੀ, ਜੇ ਉਹਨਾਂ ਨੇ ਗੱਲ
ਨਹੀਂ ਜੀ ਨਹੀਂ, ਦੇਖੋ ਬਿਆਨਾਂ 'ਚ
ਉਹ ਆਏ ਤਾਂ ਸਾਰੇ ਉੱਥੇ ਨੇ ਜੀ,
ਕਹੀ ਹੈ ਤਾਂ ਪੂਰਾ ਕਰ।
ਹੈਗਾ, ਮੈਂ ਤੁਹਾਡੀ ਗੱਲ
ਪਰ ਸਾਡੇ
ਨਹੀਂ ਨਹੀਂ
ਤੇ ਸੌ ਪਰਸੈਂਟ ਸਹਿਮਤ ਹਾਂ,
ਰਹੇ ਨਹੀਂ ਨਾ, ਆਏ ਤਾਂ ਉੱਥੋਂ ਨੇ।
ਕਿਸਾਨਾਂ ਦੇ ਖੇਤਾਂ 'ਚ ਪਾਣੀ ਆ ਰਿਹਾ ਕਿ ਨਹੀਂ ਆ ਰਿਹਾ ਜੀ?
ਪਰ ਨਹੀਂ ਅੱਜ ਨਹੀਂ ਜੀ, ਅੱਜ ਨਹੀਂ ਜੀ,
ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਣਾ ਸ਼ੁਰੂ ਹੋਇਆ ਕਿ ਨਹੀਂ?
ਬਿਲਕੁਲ ਨਹੀਂ ਪਹੁੰਚਿਆ ਜੀ,
ਨਹੀਂ ਜੀ ਹੋਇਆ ਜੀ, ਤੇ ਬਿਲਕੁਲ ਨਹੀਂ,
ਮੰਡੀ 'ਚ ਇੱਕ ਦਾਣਾ
ਸਾਡੇ ਨਹੀਂ
ਕਾਗਜ਼ਾਂ 'ਚ ਹੋ ਗਿਆ ਜੀ,
ਚੱਕਿਆ?
ਪਹੁੰਚਿਆ।
ਕਾਗਜ਼ਾਂ 'ਚ ਹੋ ਗਿਆ।
ਨੋ ਨੋ ਨੋ
ਨਹੀਂ ਜੀ ਨਹੀਂ
ਸਾਡੇ ਦਿਖਾਓ ਜੀ, ਚਲੋ ਸਾਡੇ ਚਲੋ, ਜੇ ਇੱਕ ਵੀ ਮੋਗਾ ਨਵਾਂ ਲੱਗਿਆ ਹੋਵੇ ਸਾਡੇ ਚਲੋ।
ਨਹੀਂ, ਨਹੀਂ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਰਿਕਾਰਡ ਵਿਖਾਉਣਾ ਸਾਰਾ। ਨਹਿਰੀ ਵਿਭਾਗ ਦਾ ਨਹਿਰ ਪੱਕੀ, ਇੱਕ
ਸਰ, ਨਹੀਂ
ਨਾ ਜੀ ਨਾ, ਸਾਡੇ ਚਲੋ, ਸਾਡੇ ਪਿੰਡ ਦੇ ਵਿੱਚ ਚਲੋ, ਇੱਕ ਵੀ ਮੋਗਾ ਨਵਾਂ ਲੱਗਿਆ ਹੋਇਆ।
ਮਿੰਟ, ਜੌੜੇ ਮਾਜਰਾ ਦੀ ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਠੀਕ ਹੈ, ਤੁਸੀਂ ਸਾਡੇ ਭਰਾ ਹੋ।
ਸਰ, ਪੱਖ ਕਲੀਅਰ ਕਰੋਗੇ
ਨਹੀਂ ਨਹੀਂ, ਬਿਲਕੁਲ ਇਹ ਕੋਈ ਸਵਾਲਾਂ ਦੇ ਜਵਾਬ ਨਹੀਂ, ਗਲਤ ਨੇ, ਗਲਤ ਨੇ ਸਵਾਲਾਂ ਦੇ।
ਮੇਰੇ ਇੱਕ ਮਿੰਟ, ਤੁਸੀਂ ਕੋਈ ਰਿਟਰਨ ਦੇ ਵਿੱਚ ਲੈ ਕੇ ਆਓ ਤਾਂ ਮੈਨੂੰ ਦੇ ਸਕਦੇ ਹੋ।
ਤੁਸੀਂ ਦੱਸੋ ਵੀ ਜੇ ਸਹੀ ਹੋਇਆ ਜਾਂ ਗਲਤ ਹੋਇਆ ਜੋ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ,
ਨਹੀਂ ਸਰ।
ਕਿਹੜਾ ਜੀ?
ਜਿਹੜਾ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ।
ਬਾਈ ਜੀ, ਪੰਜਾਬ ਜਦੋਂ ਚਲਾਉਣਾ ਨਾ ਜੀ, ਪੰਜਾਬ ਦਾ ਕੱਲਾ ਹਰ ਨਹੀਂ ਸੈਂਟਰ ਨਾਲ ਚੱਲੋ, ਮੈਂ ਮੂਹਰੇ ਲੱਗਦੇ ਆ ਜੀ, ਅਸੀਂ
ਨਹੀਂ, ਜਦੋਂ ਸਾਡਾ ਸੈਂਟਰ ਨਾਲ ਮਸਲਾ ਜੀ, ਤੁਸੀਂ ਮੰਨਦੇ ਹੋ ਗੱਲ? ਸੈਂਟਰ ਨਾਲ ਮਸਲਾ,
ਬਾਈ ਜੀ ਨਹੀਂ ਤਾਂ
ਆਪਾਂ ਮੂਹਰੇ ਲੱਗਦੇ, ਚੱਲੋ ਜੀ ਸੈਂਟਰ ਨਾਲ।
ਜਦੋਂ ਸੈਂਟਰ ਨਾਲ ਮਸਲਾ ਜੀ,
ਤੁਸੀਂ ਪੰਜਾਬ ਪੰਜਾਬ ਸਰਕਾਰ ਨੇ ਇੱਕ ਮਾਹੌਲ ਕ੍ਰੀਏਟ ਕਰਤਾ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ, ਤੁਸੀਂ ਸੰਭੂ ਜਾ ਕੇ ਦੇਖਿਆ ਵੀ ਕਿਸਾਨਾਂ ਨੇ ਕੀਤੇ ਹੋਏ ਸੀਗੇ?
ਇੱਕ ਮਿੰਟ, ਕਿੰਨੇ ਜਥੇਬੰਦੀਆਂ ਨੇ?
ਹਰਿਆਣਾ ਸੈਂਟਰ ਤੇ ਸਰਕਾਰ ਨੇ ਬਾਈ ਜੀ ਬੰਦ ਕੀਤੇ ਹੋਏ ਸੀਗੇ।
ਇੱਕ ਮਿੰਟ ਇੱਕ ਮਿੰਟ, ਕਿੰਨੀਆਂ ਜਥੇਬੰਦੀਆਂ ਨੇ ਜੀ?
ਆ ਬਾਈ ਜੀ ਉੱਥੇ ਰਹੇ ਨੇ,
ਇੱਕ ਮਿੰਟ, ਕਿੰਨੇ ਜਥੇਬੰਦੀਆਂ ਨੇ ਜੀ?
ਪੰਜਾਬ ਔਰ ਹਰਿਆਣੇ ਦੇ ਦੋ ਫਾਰਮ ਨੇ ਜੀ।
ਕਿੰਨੀਆਂ ਜਥੇਬੰਦੀਆਂ ਨੇ? ਇੱਕ ਮਿੰਟ ਸਰ, ਕਿੰਨੀਆਂ ਜਥੇਬੰਦੀਆਂ ਨੇ?
ਜਥੇਬੰਦੀਆਂ ਹੈਗੀ ਨਹੀਂ ਜੀ, ਬਹੁਤ ਮੰਨਦੇ ਆਪਾਂ।
ਹੈਗੀਆਂ ਨੇ ਨਾ ਜੀ। ਸਾਰਿਆਂ ਨਾਲ ਹੀ ਗੱਲ ਹੁੰਦੀ ਹੈ ਔਰ ਸਾਰੇ ਬਹੁਤ ਸਿਆਣੇ ਨੇ, ਸੂਝਵਾਨ ਨੇ, ਠੀਕ ਹੈ ਨਾ, ਔਰ ਬਹੁਤ ਸੂਝਵਾਨੀ ਨਾਲ ਗੱਲ ਕਰਦੇ ਆ, ਸਾਰੀ ਗੱਲ ਕਰਦੇ ਆ। ਤੁਸੀਂ ਵੀ ਸਿਆਣੇ ਹੋ ਸਾਰੇ।
ਦੇਖੋ, ਇਹ ਤਾਂ ਕੋਈ ਸਵਾਲਾਂ ਦੇ ਜਵਾਬ ਨਹੀਂ ਜੀ,
ਨਹੀਂ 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 ਤੁਸੀਂ ਵੀ
ਇਹ ਤਾਂ ਕੋਈ
ਇਹ ਤਾਂ ਤੁਸੀਂ ਗੱਲ ਹੋਰੇ
ਸਿਆਣੇ। ਇੱਕ ਮਿੰਟ, ਜਿਹੜੀ
ਸੰਤੁਸ਼ਟੀਪੁਰ,
ਪਾਸੇ ਲੈ ਕੇ ਜਾ ਰਹੇ ਹੋ।
ਇੱਕ ਮਿੰਟ
ਅਸੀਂ
ਦੇਖੋ ਅਸੀਂ ਲੈਕਚਰ
ਇੱਕ ਮਿੰਟ
ਕਦੋਂ ਕਿਹਾ ਵੀ
ਨਹੀਂ, ਅਸੀਂ
ਇੱਕ ਤੁਸੀਂ ਸੁਣੋ,
ਬਸ ਸਿਆਣੇ ਨਹੀਂ ਹੈਗੇ?
ਅਸੀਂ ਜਵਾਬ ਲੈਣਾ ਜੀ,
ਇੱਕ ਮਿੰਟ,
ਇਹ ਚੀਜ਼ ਅਸੀਂ
ਅਸੀਂ ਤੁਹਾਡੇ ਤੋਂ
ਨਹੀਂ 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 ਤੁਸੀਂ ਇੱਕ ਮਿੰਟ, ਇਹ ਇਹ ਬਰਬਲੀ ਗੱਲਾਂ ਨੇ, ਤੁਸੀਂ ਮੇਰੇ ਕੋਲ ਆ ਕੇ ਜਵਾਬ ਪੁੱਛਣੇ, ਮੈਂ ਦੇ ਇੱਕ ਮੀਡੀਆ ਕਵਰੇਜ ਕਰ ਰਹੇ ਹੋ।
ਪੁੱਛੇ ਨਹੀਂ ਉਹ ਸਿਆਣੇ ਨੇ ਜਾਂ ਨਹੀਂ ਹੈਗੇ। ਨਹੀਂ ਨਹੀਂ, ਇਹ ਤਾਂ ਅਸੀਂ ਪੁੱਛਿਆ ਨਹੀਂ ਨਾ ਵੀ ਸਿਆਣੇ ਨੇ ਜਾਂ ਨਹੀਂ ਹੈਗੇ।
ਤੁਹਾਡੇ ਕੋਲ ਰਿਟਰਨ ਦੇ ਵਿੱਚ ਜਿਹੜੀਆਂ ਕੋਈ ਚੋਰੀ ਹੋਇਆ ਟਰਾਲੀ ਮੇਰੇ ਕੋਲ ਲਿਆਓ ਬਾਈ ਜੀ, ਮੈਂ ਨਾਲ
ਕੱਲੇ ਕੱਲੀ ਕੰਪਲੇਂਟ। ਹੁਣ ਹੁਣ ਇੱਕ
ਇੱਕ ਇੱਕ ਜੀ, ਇੱਕ ਸੌ ਪੈਂਤੀ ਟਰਾਲੀਆਂ ਚੋਰੀ ਹੋਈਆਂ ਨੇ, ਇੱਕ ਸੌ ਪੈਂਤੀ ਟਰਾਲੀਆਂ ਚੋਰੀ ਹੋਈਆਂ ਨੇ।
ਮੇਰੇ ਕੋਲ ਨਹੀਂ। ਤੁਸੀਂ ਅੱਜ ਪਹਿਲੇ ਦਿਨ ਮੈਨੂੰ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੇਰੇ ਕੋਲ ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਏ ਹੋ
ਇਹ ਤੇ ਕਾਰਵਾਈ ਕਰੂ ਸਰਕਾਰ?
ਮੇਰੀ ਦੂਜਾ
ਕਦੇ?
ਜਿਹੜਾ ਸਾਡਾ ਸਮਾਨ
ਇਹ ਆ ਜੀ, ਸਾਡੇ ਬਹਿਰਮੇ
ਤੁਸੀਂ ਤਾਂ ਜੀ ਸਰਕਾਰ ਨੂੰ, ਤੁਹਾਨੂੰ
ਬਲਵੰਤ ਸਿੰਘ
ਬਹਿਰਮਾ ਕੇ ਇੱਕ ਬਲਵੰਤ ਸਿੰਘ ਦੇ ਉੱਥੇ ਦੇ ਸੰਭੂ ਦੇ ਇੰਚਾਰਜ ਨੇ ਹੱਦ ਤੋਂ ਵੱਧ ਅਤਿਆਚਾਰ ਕੀਤਾ ਬਾਈ, ਹਰ ਜਗ੍ਹਾ ਹਰ ਜਗ੍ਹਾ ਤੇ ਅਸੀਂ ਕੰਪਲੇਂਟ ਦੇ ਚੁੱਕੇ ਹਾਂ, ਉਸ ਬੰਦੇ ਤੇ ਇੱਕ ਕਾਰਵਾਈ ਨਹੀਂ ਹੋਈ।
ਤਾਂ ਸਾਰਾ ਕੁਝ ਪਤਾ ਹੀ ਆ, ਕਿੰਨਾ ਕੁਝ ਚੋਰੀ ਹੋਇਆ, ਕਿੰਨਾ ਕੁਝ ਸਾਡਾ ਵੀ ਸਾਡੀ ਵੀ ਕਣਕ ਅਸੀਂ ਵੀ ਤਾਂ ਬੋਲਦੇ ਆ।
ਕੀ ਪੰਜਾਬ ਸਰਕਾਰ ਦੀ ਅਸੀਂ ਮੰਨਾਂਗੇ ਬਾਈ?
ਮੈਨੂੰ ਤੁਸੀਂ ਨਾ ਰਿਟਰਨ ਦੇ ਵਿੱਚ ਕੰਪਲੇਂਟ ਦੇ ਦਿਓ, ਮੁੱਖ ਮੰਤਰੀ ਪੰਜਾਬ ਸਾਹਿਬ, ਮੁੱਖ ਮੰਤਰੀ
ਦਫ਼ਤਰ ਦਿਓ ਬਈ।
ਨਹੀਂ, ਅਸੀਂ
ਪੰਜਾਬ ਮੈਨੂੰ ਦਿਓ, ਮੈਂ ਮੁੱਖ
ਬੱਚੇ ਬਈ, ਬੱਚੇ
ਅਸੀਂ ਮੈਨੂੰ
ਮੰਤਰੀ ਸਾਹਿਬ ਨਾਲ ਆਪ ਦੇ ਕੇ ਆਉਂਗਾ ਜੀ।
ਵੇਟ ਕਰ ਰਹੇ ਨੇ
ਅਸੀਂ ਦੋਸ਼ੀ ਆਂਗੇ?
ਹੁਣ ਗਰੀਬ ਗਰੀਬਾਂ ਦੇ
ਦਸ
ਜਿਹੜੇ ਬੱਚੇ
ਬੱਚੇ ਅੰਦਰ
ਦਸ ਦਿਨ ਅਸੀਂ ਜੇਲ੍ਹ ਕੱਟ ਕੇ
ਬਈ,
ਬੈਠੇ ਨੇ, ਇੱਕ ਮਿੰਟ,
ਆਏ, ਉੱਥੋਂ ਚੱਕ ਚੱਕ ਕੇ
ਜਿਹੜੇ ਬੱਚੇ ਬੈਠੇ
ਗਰੀਬ ਪਰਿਵਾਰਾਂ
ਸਿੱਟਤੇ ਸਾਨੂੰ।
ਨੇ ਜੀ ਅੰਦਰ।
ਦੇ ਬੱਚੇ ਅੰਦਰ ਬੈਠੇ ਨੇ ਗਰਮੀ 'ਚ, ਉਹਨਾਂ ਦਾ ਉਦਘਾਟਨ ਕਰਨਾ ਆ, ਜਿਨ੍ਹਾਂ ਦੀ ਅਸੀਂ ਗਰੀਬੀ ਕੱਢਣ ਤੇ ਲੱਗੇ ਹੋਏ ਆ।
ਅਸੀਂ ਦੋਸ਼ੀ ਆਂਗੇ? ਅਸੀਂ ਅਸੀਂ ਦੋਸ਼ੀ ਆਂਗੇ? ਮੈਨੂੰ ਇਹ ਦੱਸੋ।
ਇੱਕ ਮਿੰਟ ਇੱਕ ਮਿੰਟ, ਮੈਂ ਤੁਹਾਡੇ ਇੱਕ ਮਿੰਟ, ਨਹੀਂ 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 ਹੁਣ ਤੁਸੀਂ ਹੁਣ ਤੁਸੀਂ ਇਹ ਚਾਹੁੰਦੇ ਹੋ ਮੈਂ ਤੁਹਾਡੇ ਨਾਲ ਬੈਠਾਂ ਕਿ ਮੈਂ ਗਰੀਬਾਂ ਦੇ ਬੱਚਿਆਂ ਦੀ ਸੁਣਾ ਜੀ?
ਤੁਸੀਂ ਤਾਂ ਗੱਲਾਂ ਹੋਰ ਪਾਸੇ ਲੈ ਕੇ ਜਾ ਰਹੇ ਹੋ, ਗਲਤ ਗੱਲ ਹੈ। ਸਾਡੀ ਸਰਕਾਰ ਨੇ ਇੱਕ ਦਾ ਵੀ ਜਵਾਬ ਨਹੀਂ ਦਿੱਤਾ, ਇੱਕ ਵੀ ਨਾ। ਉਹ ਤਾਂ ਦੇਖੋ ਜੀ, ਕੋਈ ਗੱਲ ਨਹੀਂ, ਇੱਕ ਵੀ ਗੱਲ
ਗਰੀਬਾਂ ਦੇ ਬੱਚਿਆਂ ਦਾ
ਅੱਧਾ ਘੰਟੇ ਤੋਂ ਉੱਪਰ ਹੋ ਗਿਆ।
ਦਾ ਜਵਾਬ
ਨਾ ਕਰੀਏ ਜੀ ਕੰਮ?
ਬਹੁਤ ਹੁਣ ਤਾਂ ਬਹੁਤ
ਗਰੀਬਾਂ ਦੇ ਬੱਚੇ ਦੀ ਪੜ੍ਹਾਈ ਦਾ ਖਿਆਲ ਨਾ ਕਰੀਏ?
ਕੋਈ ਜਵਾਬ ਸਾਡਾ ਸਹੀ ਨਹੀਂ ਦਿੱਤਾ ਤੁਸੀਂ।
ਗਰੀਬਾਂ ਦੇ ਗਰੀਬਾਂ ਦੇ ਬੱਚਿਆਂ ਦੀ
ਗਮਦੂਰ ਲਿਖ ਕੇ ਦੇ ਦਿਓ ਤੁਸੀਂ ਆਪਣਾ ਕਿੰਨਾ
ਲਿਖ ਕੇ ਦੇ ਦਿਓ
ਪੜ੍ਹਾਈ ਦਾ ਖਿਆਲ ਕਰੀਏ ਕਿ ਨਾ ਕਰੀਏ?
ਨਹੀਂ ਬਾਈ, ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤਿਆ,
ਜਿਹੜੀਆਂ ਆਪਣੇ ਇਲਾਕੇ ਦੀਆਂ ਟਰਾਲੀਆਂ ਨੇ, ਲਿਖ ਕੇ ਦਿਓ।
ਕੋਈ ਗੱਲ ਕੋਈ ਗੱਲ
ਜਵਾਬ ਦੇਵਾਂਗੇ ਬਾਈ, ਵੋਟਾਂ 'ਚ ਦੇਵਾਂਗੇ। ਦੇਖੋ ਠੀਕ ਆ, ਤੁਹਾਡੇ ਨਾਲ ਉਹ ਮੁਕਾਬਲਾ ਤੁਹਾਡੇ ਨਾਲ ਕੋਈ ਨਹੀਂ ਸਾਡਾ,
ਫੇਰ ਕਰਾਂਗੇ।
ਦੁਬਾਰਾ ਸੁਣ ਲਓ।
ਤੁਹਾਡੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ।
ਹੋ ਗਿਆ ਬਹੁਤ ਤੁਸੀਂ ਮੇਰੀ ਗੱਲ ਸੁਣੋ ਜੀ, ਠੀਕ ਆ, ਤੁਸੀਂ ਮੂਹਰੀਆਂ ਚਾੜ ਕੇ ਸਾਡੇ ਪਿੰਡ ਦੇ ਵਿੱਚ ਆਉਂਦੇ ਹੋ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਬਾਈ। ਬਾਈ ਜੀ ਸੁਣ, ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਅੱਜ ਤੁਸੀਂ ਬੱਚੇ ਬੈਠੇ ਨੇ, ਛੋਟੇ
ਓਏ ਬੱਚੇ ਬੈਠੇ ਨੇ
ਇੱਕ ਮਿੰਟ
ਤੁਹਾਡੇ ਪਿੰਡ
ਯਾਰ, ਕੋਈ ਗੱਲ ਨਹੀਂ।
ਖੜ
ਇੱਕ ਮਿੰਟ,
ਸੀਚੇਵਾਲ ਮਾਡਲ ਪੈਸੇ ਪਾਏ ਨੇ
ਜਾ ਵੀਰੇ, ਗਰਮੀ 'ਚ ਬੈਠੇ, ਖੜ ਜਾ, ਗੱਲ ਕਰ ਲੈ,
ਇੱਕ ਮਿੰਟ ਬਾਈ ਜੀ, ਇੱਕ ਮਿੰਟ। ਤੁਹਾਨੂੰ ਇਕੱਤੀ ਲੱਖ ਬੱਤੀ
ਯਾਰ ਆਪਣੇ
ਗੱਲ ਕਰ ਲੈਣ ਦੇ।
ਲੱਖ ਪਾਤਾ ਪਿੰਡ ਚ, ਆ ਛੱਬੀ ਲੱਖ ਦੀ ਉਦਘਾਟਨ ਕਰਨ ਆਏ ਆ ਸਕੂਲ ਦਾ।
ਗਰਮੀ 'ਚ ਬੈਠੇ ਨੇ, ਗਰਮੀ 'ਚ ਬੈਠੇ। ਅਸੀਂ ਗਰਮੀ 'ਚ ਨਹੀਂ ਬੈਠੇ, ਕੋਈ ਗੱਲ ਨਹੀਂ ਜੀ, ਰਹਿਣ ਦੋ, ਰਹਿਣ ਦੋ।
ਅੱਜ ਤੱਕ ਕਿਸੇ ਨੇ ਟਰਾਲੀ ਕਾਂਗਰਸ ਦੇ ਮੰਤਰੀਆਂ ਨੇ ਦਿੱਤਾ?
ਇਹਨਾਂ ਦੇ ਚੌਕੀਦਾਰੀਆਂ ਘੱਟ ਕਰੋ, ਕੋਈ ਫਾਇਦਾ ਨਹੀਂ
ਬਾਈ ਸਾਨੂੰ ਪਤਾ,
ਸਿੱਚੇਵਾਲ ਮਾਡਲ ਦੇ
ਹੈਗਾ,
ਸਾਨੂੰ ਪਤਾ ਜਿਹੜੇ
ਪੈਸੇ ਤੁਹਾਡੇ ਸਕੂਲ ਚ ਆ ਰਹੇ ਨੇ,
ਰਹਿਣ ਦੋ।
ਤੁਸੀਂ ਕਰ ਰਹੇ ਹੋ,
ਸਹੀ ਨੂੰ ਸਹੀ ਕਹਿਣਾ
ਠੀਕ
ਸ਼ਾਬਾਸ਼ੀ ਆ, ਬਹੁਤ
ਸਿੱਖ
ਹੈ ਨਾ?
ਵਧੀਆ ਗੱਲ ਆ, ਪਰ
ਲਓ ਤੁਸੀਂ। ਵਰਦੀ ਪਾਈ ਆ ਤੁਸੀਂ।
ਕਿਸਾਨਾਂ ਦੇ ਖੇਤਾਂ 'ਚ ਬਿਜਲੀ ਮੁਫਤ ਆ, ਕਿਸਾਨਾਂ ਦੇ ਘਰਾਂ 'ਚ ਵੀ ਬਿਜਲੀ ਮੁਫਤ ਆ।
ਤੁਹਾਡਾ ਸਟੈਂਡ ਬਾਈ ਅੱਜ ਸਟੈਂਡ ਤੁਹਾਡਾ ਕਲੀਅਰ ਨਹੀਂ ਰਿਹਾ।
ਦੇਖੋ ਜੀ,
ਜਿਹੜੇ ਸਟੈਂਡ ਨੂੰ ਜਿਹੜੇ ਏਜੰਡੇ
ਤੁਹਾਡੇ ਖੇਤਾਂ
ਪਤਾ ਕੀ ਗੱਲ ਆ,
ਲੈ ਕੇ ਆਏ ਸੀ ਤੁਸੀਂ
'ਚ ਪਾਣੀ ਆ ਰਿਹਾ, ਤੁਹਾਡੇ ਖੇਤਾਂ 'ਚ ਪਾਣੀ ਆ ਰਿਹਾ, ਛੇ ਸੌ ਯੂਨਿਟ ਬਿਜਲੀ ਮੁਫਤ ਆ ਰਹੀ ਆ।
ਪ੍ਰਸ਼ਾਸਨ ਦੇ ਗੈਰ ਕਿੰਨਾ ਕਿੰਨਾ ਕੁ ਟਾਈਮ ਲੁਕ ਜੂ ਸਰਕਾਰ ਇਹ? ਲੋਕਾਂ ਦੇ ਸਵਾਲਾਂ ਤੋਂ ਕਿੰਨਾ ਕੁ ਟਾਈਮ ਲੁਕ ਜੂ?
ਗਰੀਬਾਂ ਦੇ ਕਿਸਾਨਾਂ ਦੇ ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇ ਰਹੀ ਹੈ
ਬਾਈ,
ਕਿੰਨਾ
ਸਰਕਾਰ।
ਦੇਖੋ ਵੋਟਾਂ ਅਸੀਂ ਪਾ ਕੇ ਬਣਾਈਆਂ ਨੇ, ਅਸੀਂ ਏਜੰਟ ਦੀ ਕੋਲੇ ਨਹੀਂ ਤੁਹਾਡੇ ਕੋਲ ਏਜੰਟ ਤੇ ਬਾਈ।
ਟਾਈਮ ਲੁਕ ਜੂ ਪ੍ਰਸ਼ਾਸਨ ਦੇ ਗੈਰ ਸਰਕਾਰ? ਨਹੀਂ ਲੁਕ ਸਕਦੇ, ਲੋਕਾਂ 'ਚ ਆਉਣਾ ਪੈਣਾ।
ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਤੁਹਾਨੂੰ ਬੇਨਤੀ ਹੱਥ ਬੰਨ ਕੇ, ਜਿਹੜਾ ਵੀ ਤੁਹਾਡਾ ਇਸ਼ੂ ਹੈ ਰਿਟਨ ਦੇ ਵਿੱਚ ਮੇਰੇ ਕੋਲ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਊਂਗਾ।
ਗਲਤ ਆ ਜੀ।
ਮੈਨੂੰ
ਬਾਈ ਜੀ, ਵੱਡਾ ਇਸ਼ੂ ਸਾਡੇ ਬਾਬਰਪੁਰ ਦਾ, ਤੁਸੀਂ ਲਾਈਵ ਹੁੰਦੇ ਸੀ ਉਹਦੇ ਰੋਡ ਦੇ ਉੱਤੇ, ਤਿੰਨ ਸਾਲ ਹੋ ਗਏ ਸਾਨੂੰ ਉਹ ਸਰ ਜਦੋਂ ਬਣੇ ਤੇ।
ਹੋ ਗਈ ਸੜਕ ਮਨਜ਼ੂਰ? ਨਹੀਂ ਨਹੀਂ, ਸੜਕ ਮਨਜ਼ੂਰ ਹੋ ਗਈ ਬਾਈ ਜੀ, ਤੁਹਾਨੂੰ ਲਿਸਟ ਭੇਜ ਦੇਣਾ।
ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਸਰਕਾਰ ਜਾਊ ਉਦੋਂ ਸੜਕ ਬਣੂਗੀ, ਅਸੀਂ ਕੀ ਬੰਨਾਂਗੇ?
ਮੈਂ ਪ੍ਰਧਾਨ, ਇੱਕ ਮਿੰਟ ਗਮਦੂਰ ਜੀ, ਮੈਂ ਪ੍ਰਧਾਨ, ਇੱਕ
ਨਹੀਂ ਸਰ,
ਸੀਚੇਵਾਲ ਮਾਡਲ ਪਾਸ ਹੋਇਆ ਕਿ ਨਹੀਂ ਹੋਇਆ ਜੀ?
ਇੱਕ ਮਿੰਟ ਜੀ, ਇੱਕ ਇੱਕ
ਉਹ ਬਾਈ ਜੀ ਜਦੋਂ ਬਣੂਗਾ ਜਦੋਂ ਮੰਨਾ, ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ,
ਉਹ ਖੜ ਜਾ ਬਾਈ, ਖੜ ਜਾ ਯਾਰ, ਕਰਨ ਦੇ
ਇੱਕ ਮਿੰਟ ਜੀ, ਇੱਕ ਮਿੰਟ,
ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ
ਯਾਰ ਤੇਜਿੰਦਰ,
ਇੱਕ ਮਿੰਟ,
ਬਾਈ ਸਾਨੂੰ ਗੱਲ
ਕਰਨ ਦੇ ਗੱਲ,
ਇੱਕ ਮਿੰਟ ਬਾਈ ਜੀ।
ਕਰ ਲੈਣ ਦਿਓ ਗੁਰਜਿੰਦਰ ਜੀ ਪਲੀਜ਼, ਸਾਡੇ ਆਪਦੇ ਨੇ ਯਾਰ, ਕੋਈ
ਵਿਧਾਨ ਸਭਾ ਦੇ ਵਿੱਚ ਮੈਂ ਸਵਾਲ ਲਾਇਆ,
ਕਰਨ ਦੇ ਯਾਰ, ਕੋਈ ਗੱਲ ਨਹੀਂ।
ਬਗਾਨੇ ਨਹੀਂ ਹੈਗੇ, ਸ਼ਾਂਤ ਰੱਖੋ।
ਇੱਕ ਮਿੰਟ, ਵਿਧਾਨ ਸਭਾ 'ਤੇ ਮੈਂ ਸਵਾਲ ਲਾਇਆ ਕਿ ਬਾਬਰਪੁਰ ਕੌਲ ਵਾਲੀ ਸੜਕ ਜਿਹੜੀ ਹੈ ਇਹਦੀ ਅਪਡੇਟ ਦਿੱਤੀ ਜਾਵੇ, ਮੈਨੂੰ ਦੱਸਿਆ ਜਾਵੇ, ਲੋਕ ਮੈਨੂੰ ਪੁੱਛਦੇ ਨੇ ਜੀ।
ਠੀਕ ਹੈ ਜੀ,
ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਮਨਜ਼ੂਰ ਹੋ ਗਈ ਹੈ, ਬਹੁਤ ਜਲਦੀ ਸ਼ੁਰੂ ਹੋ ਰਹੀ ਹੈ। ਮੈਂ ਆਪਣੇ ਪੇਜ ਤੇ ਪਾਈ ਹੈ ਜੀ, ਮੈਂ ਸੋਸ਼ਲ ਮੀਡੀਆ ਤੇ ਪਾਈ ਹੈ ਜੀ,
ਠੀਕ ਹੈ ਜੀ, ਚਲੋ ਵਧੀਆ, ਬਹੁਤ
ਸਰ ਰੋਜ਼ ਲਾਈਵ
ਠੀਕ ਹੈ ਨਾ, ਹਨਾ?
ਵਧੀਆ ਗੱਲ ਆ, ਤਾਂ ਹੋ ਜਾਵੇ ਵਧੀਆ ਗੱਲ ਆ।
ਹੁੰਦੇ ਸੀਗੇ ਤੁਸੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ ਉੱਥੇ।
ਨਹੀਂ ਹੁਣ ਭਾਜੀ ਜ਼ਿੰਮੇਵਾਰੀ ਹੈ ਨਾ।
ਅੱਜ ਤੁਸੀਂ ਲੰਘ ਕੇ ਜਾਇਓ ਸਰ,
ਇੱਕ ਮਿੰਟ, ਛੱਬੀ ਸੜਕਾਂ ਨਵੀਆਂ ਬਣ ਰਹੀਆਂ ਵਿਧਾਨ ਸਭਾ ਦਾ, ਛੱਬੀ ਸੜਕਾਂ ਨਵੀਆਂ ਸ਼ੁਰੂ ਹੋ ਰਹੀਆਂ ਨੇ ਜੀ, ਛੱਬੀਆਂ
ਉਹਨਾਂ ਸੜਕਾਂ ਦਾ ਹਾਲ ਦੇਖਿਓ ਤੁਸੀਂ, ਤਿੰਨ ਸਾਲ ਹੋ ਗਏ ਬਾਈ ਵੇਟ ਕਰਦੇ ਨੂੰ। ਸਾਨੂੰ ਸਾਡੇ
ਦੇਖੋ, ਇੱਕ ਮਿੰਟ ਜੀ, ਇੱਕ ਮਿੰਟ,
ਸੜਕਾਂ ਨਵੀਆਂ ਬਣ ਰਹੀਆਂ ਬਾਈ ਜੀ।
ਸਾਡੇ ਵਿਧਾਇਕ ਆਉਣਗੇ, ਸਾਡੇ ਨਾਲ ਗੱਲ ਕਰਨਗੇ।
ਕਾਂਗਰਸ ਨੇ ਆਰਡੀਐਫ ਦੇ
ਇੱਕ ਮਿੰਟ, ਇੱਕ ਮਿੰਟ।
ਤੇਰੇ ਘਰੇ ਆ ਜਾਈਏ।
ਡਾਕੂਮੈਂਟ, ਇੱਕ ਮਿੰਟ,
ਨਹੀਂ ਨਹੀਂ,
ਹੁਣ ਬੱਚੇ ਦੇਖ ਲਈਏ ਆਪਾਂ।
ਕਾਂਗਰਸ ਕਾਂਗਰਸ ਨੇ ਨਾ ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ ਸਹੀ ਨਹੀਂ ਭਰੇ ਸੀ, ਉਹ ਸਾਰਾ ਕੁਝ ਠੀਕ ਹੋ ਗਿਆ, ਹੁਣ ਪੈਸਾ ਆ ਰਿਹਾ, ਹੁਣ ਬਣਨਗੇ।
ਇੱਕ ਮਿੰਟ ਜੀ, ਇੱਕ ਮਿੰਟ। ਤੁਹਾਡੇ ਇੱਕ ਮਿੰਟ ਜੀ, ਤੁਹਾਡੇ ਕੋਲੇ ਸਾਰਾ ਰਿਟਰਨ ਦੇ ਵਿੱਚ ਡਾਟਾ ਲੈ ਕੇ ਆਈਏ ਵੀ ਸਾਡਾ ਕੀ ਨੁਕਸਾਨ ਹੋਇਆ, ਸਾਡੀ ਭਰਪਾਈ ਕਰੂ ਸਰਕਾਰ?
ਆ ਜਾਓ, ਆ ਜਾਓ, ਆ ਜਾਓ, ਆ ਜਾਓ
ਭਰਪਾਈ ਕਰੂ ਜੀ ਸਰਕਾਰ, ਕਰਦੀ ਹੈ, ਜ਼ਿੰਮੇਵਾਰੀ ਲੈਣੀ ਜੀ।
ਕਰੂ? ਜ਼ਿੰਮੇਵਾਰੀ ਲੈਣੇ
ਪਰ ਤੁਸੀਂ ਸਟੈਂਡ ਕਲੀਅਰ ਨਹੀਂ ਕੀਤਾ ਹਜੇ
ਬਾਈ ਜੀ, ਹੱਦ ਹੋ ਗਈ।
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ,
ਤੱਕ ਵੀ ਤੁਸੀਂ ਕਿਸਾਨ।
ਨਹੀਂ, ਮੈਂ ਤਾਂ ਕਹਿੰਦਾ ਰਿਟਰਨ ਚ ਲਿਆਓ, ਮੈਂ ਤਾਂ
ਨਹੀਂ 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 ਨਹੀਂ, ਤੁਹਾਡਾ ਰਵੱਈਆ ਬਾਈ, ਜਿਹੜਾ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਬਾਈ ਜੀ ਤੁਸੀਂ ਮੇਰੇ ਕੋਲ,
ਏਜੰਡਾ ਤੁਸੀਂ ਲੈ ਕੇ ਆਏ ਤੇ ਉਹ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ, ਬਿਲਕੁਲ ਗਲਤ ਆ ਬਾਈ।
ਗਲਤ ਗੱਲ ਆ ਗਈ ਇਹ ਜੀ।
ਮੇਰੇ ਕੋਲ ਇੱਕ ਮਿੰਟ, ਤੁਸੀਂ ਮੇਰੇ ਕੋਲ ਦਫ਼ਤਰ ਆਓਗੇ, ਮੈਂ ਤੁਹਾਡੇ ਕੋਲ।
ਤੁਸੀਂ ਸਰੇਆਮ ਸਰੇਆਮ ਸੈਂਟਰ ਦੇ ਸੈਂਟਰ ਦੀ ਪੱਖਬਾਜ਼ੀ ਕਰੀ ਆ,
ਨਹੀਂ ਨਹੀਂ ਨਹੀਂ, ਕੋਈ ਗੱਲੇ ਨਹੀਂ ਬਾਈ, ਆਉਣ ਵਾਲੀ ਬਾਈ
ਤੁਸੀਂ ਦਫ਼ਤਰ ਆਓ
ਸੈਂਟਰ ਦੇ
ਏਦਾਂ ਹੀ ਸਵਾਲ ਲੈ ਕੇ
ਬਾਈ ਜੀ।
ਇਸ਼ਾਰੇ ਤੇ,
ਮਿਲਾਂਗੇ, ਨਾ ਤੁਸੀਂ ਆਉਣਾ ਨਾ ਅਸੀਂ ਆਉਣਾ।
ਇਹ ਆਪਾਂ ਟੂ ਫੇਸ
ਸੈਂਟਰ ਦੇ ਇਸ਼ਾਰੇ ਤੇ ਸਾਡੇ ਮੋਰਚੇ ਤੇ ਅਟੈਕ ਕਰਾਇਆ ਜੀ।
ਤਾਂ ਤੁਸੀਂ ਵੀ ਪਿੰਡਾਂ 'ਚ ਹੀ ਰਹਿਣਾ, ਅਸੀਂ ਵੀ ਪਿੰਡਾਂ 'ਚ ਹੀ ਆਉਣਾ ਤੁਹਾਡੇ ਕੋਲੇ।
ਰਾਜਨੀਤੀ ਨਾ ਕਰੋ। ਤੁਸੀਂ ਨਹੀਂ, ਤੁਸੀਂ ਮੇਰੇ ਕੋਲ ਆਓਗੇ, ਮੈਂ ਤੁਹਾਡੇ
ਨਹੀਂ ਨਹੀਂ ਨਹੀਂ, ਤੁਹਾਡੇ ਕੋਲ ਅਸੀਂ
ਨਾ ਨਾ
ਇੱਕ ਆਪਾਂ ਗੱਲਾਂ ਕਰਕੇ ਸਾਰਨਾ ਜੀ,
ਏਦਾਂ ਹੀ ਮਿਲਾਂਗੇ ਬਾਈ, ਸੜਕਾਂ ਤੇ ਹੀ ਮਿਲਣਾ ਆਪਾਂ ਨੇ,
ਨਾ ਜੀ ਨਾ,
ਇੱਕ ਆਪਾਂ ਗੱਲਾਂ
ਸਾਡੇ ਸਵਾਲ ਹੈਗੇ
ਮੇਰੀ ਨਾ ਜੀ ਨਾ,
ਕਰਕੇ ਸਾਰਨਾ।
ਘਰੇ ਮਿਲਾਉਣ ਵਾਲੀ ਤਾਂ ਕੋਈ ਗੱਲ
ਅਸੀਂ ਰਿਟਰਨ
ਉਹ ਅਸਲੀਅਤ ਨੇ ਅਸਲੀ ਦਿਖਾ।
ਨਹੀਂ। ਨਹੀਂ ਨਹੀਂ ਸਰ,
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ। ਤੁਸੀਂ ਦੱਸੋ ਭਰਪਾਈ ਕਰੂ ਸਰਕਾਰ?
ਬਿਲਕੁਲ, ਮੇਰੇ ਕੋਲ ਲਿਆਓ ਜੀ।
ਆ ਕਰੋ ਜੀ ਮਾੜੀ ਜੀ ਰਿਕਾਰਡਿੰਗ,
ਹਾਂਜੀ, ਔਰ ਰਿਕਾਰਡਿੰਗ ਹੋ ਹੀ
ਆਨਲਾਈਨ
ਭਰਪਾਈ ਸਰਕਾਰ ਕਰੂ।
ਰਹੀਆਂ ਨੇ ਸਾਰੀਆਂ ਜੀ। ਮੈਂ ਤਾਂ ਤੁਹਾਨੂੰ ਪਹਿਲੇ, ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ, ਇੱਕ ਮਿੰਟ, ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ, ਕੋਈ ਫਸਲ ਦਾ ਮੈਨੂੰ ਲਿਆਓ ਬਾਈ ਜੀ, ਇਸ ਤਾਂ ਟੀਮਾਂ ਬਣਾਈਆਂ
ਠੀਕ ਆ ਜੀ, ਭਰਪਾਈ ਸਰਕਾਰ ਕਰੂ।
ਬਾਈ ਜੀ, ਸ਼ੁਭਕਰਨ ਦੇ ਗੋਲੀ ਮਾਰੀ ਆ ਪੁਲਿਸ ਵਾਲਿਆਂ ਨੇ ਮਾਰੀ ਆ ਉੱਥੇ, ਅੱਜ ਤੱਕ ਇੱਕ ਕਾਰਵਾਈ ਨਹੀਂ ਹੋਈ ਸਵਾ ਸਾਲ ਹੋ ਗਏ।
ਹੋਈਆਂ ਨੇ ਜੀ। ਬਾਈ, ਉਹ ਵੱਖਰਾ ਇਸ਼ੂ ਆ ਭਾਜੀ,
ਇੱਕ ਮਿੰਟ ਜੀ,
ਕਿਉਂ ਆ ਬਾਈ ਜੀ? ਆਹੀ ਉਹ ਸਾਡੇ ਯਾਰ ਜਵਾਕ ਨੇ ਯਾਰ, ਸਾਡੇ
ਉਹ ਉਹ ਦਾ ਇਸ਼ੂ ਆ ਭਾਜੀ। ਉਹ ਭਾਜੀ, ਉਹ ਵੱਖਰਾ ਇਸ਼ੂ
ਇੱਕ ਮਿੰਟ ਜੀ।
ਸਾਡੇ ਆਪਣਿਆਂ ਤੇ ਗੋਲੀ ਮਾਰੀ ਆ ਯਾਰ।
ਨਾ ਜੀ ਨਾ, ਸਾਡੇ
ਵੱਖਰਾ ਇਸ਼ੂ ਆ ਭਾਜੀ।
ਇਸ਼ੂ ਵੱਖਰਾ ਕਿੱਥੇ ਹੋ ਗਿਆ
ਮੋਰਚੇ 'ਚ ਹੋਇਆ ਜੀ ਉਹ।
ਉਹ ਭਾਜੀ, ਵੱਖਰਾ ਇਸ਼ੂ ਆ ਜੀ।
ਉਹ ਬਾਈ? ਕਿਵੇਂ ਹੋ ਗਿਆ ਵੱਖਰਾ?
ਇੱਕ ਮਿੰਟ ਗਮਦੂਰ, ਖੜ ਜਾ, ਖੜ ਜਾ।
ਭਾਜੀ, ਇੱਕ ਮਿੰਟ, ਸਾਧੂ ਧਰਮਸੋਤ ਵਜ਼ੀਫਾ ਖਾ ਗਿਆ ਗਰੀਬਾਂ ਦਾ।
ਇੱਕ ਮਿੰਟ,
ਕਿੱਥੋਂ ਖਾ ਗਿਆ?
ਉੱਥੇ ਕਿੰਨੇ ਕੁ ਧਰਨੇ ਲਾਏ ਤੁਸੀਂ?
ਬਿਲਕੁਲ ਖੜ ਜਾ, ਇੱਕ ਮਿੰਟ, ਇੱਕ ਗੱਲ ਕਰ ਲਓ,
ਉੱਥੇ ਕੱਲਾ ਦੇਵਮਾਨ ਬੈਠਾ ਸੀ ਉਹਦੇ ਘਰ ਦੇ
ਕਿੱਥੇ
ਇੱਕ ਸਵਾਲ ਆ ਜੀ।
ਬਾਹਰ, ਉਹਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ ਸਾਧੂ ਧਰਮਸੋਤ ਦੇ ਘਰ ਦੇ ਬਾਹਰ।
ਮਾਰੂਗਾ ਸਾਡਾ ਆਪਦਾ? ਇੱਕ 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 ਕਾਰਵਾਈ ਨਹੀਂ ਹੋਈ, ਡੇਢ ਸਾਲ ਹੋ ਗਏ ਸਾਨੂੰ ਡਿੱਗਦੇ ਨੂੰ ਬਾਈ।
ਖੜੇ ਬੈਠੇ ਹੋ ਜੀ, ਕੋਈ ਗੱਲ ਨਹੀਂ।
ਧਰਮਸੋਤ ਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ,
ਸਾਨੂੰ ਯਾਦ ਆ ਇੱਕੀ
ਉਹ
ਕੋਈ ਨਹੀਂ ਆਇਆ ਭਾਈ।
ਇੱਕੀ ਫਰਵਰੀ ਦੋ ਹਜ਼ਾਰ ਚੌਵੀ ਦਾ ਤੱਕ ਟੈਗ
ਬਾਈ, ਗੱਲ ਤਾਂ ਕਰ ਲੈਣ ਦੋ ਯਾਰ, ਅਸੀਂ ਕਿਹੜਾ ਆਪਦੇ ਬੰਦੇ ਨੇ ਯਾਰ,
ਹਾਂਜੀ ਹਾਂਜੀ,
ਮੱਥੇ 'ਚ ਗੋਲੀ ਮਾਰੀ ਵੀ ਆ ਬਾਈ।
ਗੱਲ ਹੀ ਕਰ ਰਹੇ ਆ।
ਸ਼ੁਭ ਕਰਨ ਸਾਡਾ ਬੱਚਾ ਮਰਿਆ ਜੀ, ਗੋਲੀ
ਇੱਕ ਇੱਕ
ਅੱਜ ਤੱਕ ਇੱਕ ਵੀ ਬਾਈ ਹੱਲ ਨਹੀਂ ਹੋਇਆ।
ਮਾਰੀ ਕਿ ਨਹੀਂ?
ਲਾਸਟ ਸਵਾਲ ਆ ਜੀ, ਇੱਕ ਲਾਸਟ ਸਵਾਲ ਆ, ਇੱਕ ਲਾਸਟ ਸਵਾਲ ਸੁਣ ਕੇ ਜਾਇਓ, ਲਾਸਟ ਸੁਣ ਲਓ, ਇੱਕ ਸੁਣ ਲਓ
ਬਹੁਤ ਧੰਨਵਾਦ ਭਾਈ, ਜਦੋਂ ਮਰਜ਼ੀ ਆਓ ਦੋਸਤ।
ਲਾਸਟ ਸੁਣ ਲਓ, ਇੱਕ ਗੱਲ ਸੁਣ ਲਓ ਹੁਣ।
ਸਵਾਲ, ਸਵਾਲ ਸੁਣ ਲਓ, ਇੱਕ ਲਾਸਟ ਸਵਾਲ ਸੁਣ ਲਓ।
ਯਾਰ ਕੋਈ
ਦੇਖੋ, ਬਰਗਾੜੀ ਕਾਂਡ ਹੋਇਆ, ਠੀਕ ਆ? ਤੁਹਾਡੀ ਸਰਕਾਰ ਭਗਵੰਤ ਮਾਨ ਇਹ ਕਹਿੰਦਾ ਰਿਹਾ ਯਾਰ, ਮੇਰੀ ਮੇਰੀ ਪੂਰੀ ਪਹਿਲਾਂ ਨਾ ਜੀ ਨਾ, ਨਾ ਜੀ ਨਾ, ਨਾ ਨਾ, ਕਿਸਾਨੀ ਦੀ ਕਿਸਾਨੀ ਦੀ।
ਬਾਈ ਜੀ, ਬਾਈ ਜੀ, ਇੰਨੇ ਇੰਨੀ ਇੰਨੀ ਰਾਜਨੀਤੀ ਨਾ ਕਰੋ, ਕਿਸਾਨੀ ਦੀ ਗੱਲ ਕਰੋ। ਚਲੋ ਜੀ। ਚਲੋ ਜੀ।